ਪਹਿਲਾਂ ਵਿਸ਼ੇ ਵਿਕਾਰਾਂ ਦੀ ਅੱਗ ਸੀ, ਉਹ ਤਪਸ਼ ਵਾਲੀ ਜਿਹੜੀ ਜਗ੍ਹਾ ਹੁਣ ਠੰਡ ਵਰਤ ਗਈ ਹੈ। ਤਪਤ ਮਾਹਿ ਠਾਢ ਵਰਤਾਈ, ਆਨੰਦ ਭਇਆ ਦੁਖ ਨਾਠੇ ਪਾਈ। ਹੁਣ ਦੇਖੋ ਜੀ, ਐੜਾ ਨੰਨਾ ਦੱਦਾ ਤੇ ਦੱਦੇ ਨੂੰ ਔਂਕੜ ਲੱਗੀ ਹੈ। ਜੇ ਇਹ ਔਂਕੜ ਨਾ ਹੋਵੇ, ਹਟ ਜਾਏ, ਉਹ ਬਹੁਵਚਨ ਬਣ ਜਾਂਦਾ। ਪਰ ਜਿੱਥੇ ਐੜਾ ਨੰਨਾ ਦੱਦਾ ਲਿਖਿਆ, ਉੱਥੇ ਆਨੰਦ ਹੀ ਪੜ੍ਹਨਾ ਹੈ। ਥੋੜਾ ਨਾਸਕਾ ਉਚਾਰਨ ਹੋਏਗਾ ਆਨੰਦ। ਜਿੱਥੇ ਟਿੱਪੀ ਲੱਗੀ ਆ ਉੱਥੇ ਆਨੰਦ ਪੜ੍ਹਨਾ ਹੈ। ਜਿੱਥੇ ਐੜੇ ਨੂੰ ਕੰਨਾ ਆ, ਨੰਨੇ ਨੂੰ ਟਿੱਪੀ ਦੱਦਾ, ਉੱਥੇ ਆਨੰਦ ਪੜ੍ਹਨਾ ਹੈ। ਇਸ ਚੀਜ਼ ਦਾ ਬੜਾ ਖਿਆਲ ਰੱਖਣਾ ਹੈ ਜੀ ਆਪਨੇ। ਆਨੰਦ ਭਇਆ ਦੁਖ ਨਾਠੇ ਪਾਈ, ਹਿਰਦੇ ਵਿੱਚ ਸਦੀਵੀ ਆਨੰਦ ਆ ਗਿਆ, ਦੁੱਖ ਦੌੜ ਗਏ ਜੀ। ਜਨਮ ਮਰਨ ਕੇ ਮਿਟੇ ਅੰਦੇਸੇ। ਬਹੁਤਾਤ ਦੁਨੀਆ ਜਨਮ ਮਰਨ ਦੇ ਗੇੜ 'ਚ ਹੈ, ਡਰਦੀ ਵੀ ਹੈ ਦੁਨੀਆ ਮੌਤ ਤੋਂ। ਅੰਦੇਸਾ, ਅੰਦੇਸਾ ਹੁੰਦਾ ਫਿਕਰ, ਚਿੰਤਾ, ਡਰ ਖਤਮ ਹੋ ਗਿਆ, ਸਭ ਕੁਝ ਖਤਮ ਹੋ ਗਿਆ। ਉਹ ਜੀਵ ਦਾ ਜੰਮਣ ਮਰਨਾ ਕੱਟਿਆ ਗਿਆ। ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ। ਇਸ ਉਪਦੇਸ਼ ਨਾਲ ਚਿੰਤਾ ਖਤਮ ਹੋ ਗਈ। ਗੁਰਬਾਣੀ ਮੰਨਣ ਕਰਕੇ, ਆਪਣੇ ਜੀਵਨ ਵਿੱਚ ਕਮਾਉਣ ਕਰਕੇ ਜੰਮਣ ਮਰਨ ਵਾਲੀ ਜਿਹੜੀ ਖੇਡ ਹੈ ਸਮਝ ਆ ਗਈ। ਰੱਬ ਨੂੰ ਯਾਦ ਤਾਂ ਕਰਦੇ ਨੇ ਵੀ ਨਰਕ ਦਾ ਡਰ ਹੈ, ਜਾਂ ਸਵਰਗ ਦੇ ਲਾਲਚ ਕਰਕੇ ਰੱਬ ਨੂੰ ਯਾਦ ਕਰਦੇ ਨੇ। ਪਰ ਪਾਤਸ਼ਾਹ ਕਹਿੰਦੇ ਭਾਈ ਚੰਗੇ ਇਨਸਾਨ ਬਣ ਜਾਵੋ, ਇਸ ਧਰਤੀ ਨੂੰ ਸਵਰਗ ਬਣਾਵੋ। ਇਸ ਧਰਤੀ ਨੂੰ ਆਪਾਂ ਸਵਰਗ ਬਣਾਉਣਾ ਹੈ। ਜਦੋਂ ਸਾਰੇ ਚੰਗੇ ਇਨਸਾਨ ਬਣ ਗਏ, ਇਹ ਧਰਤੀ ਸਵਰਗ ਬਣ ਜਾਂਦੀ ਹੈ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਸ਼ਬਦ ਨਾਲ ਜੁੜਿਆਂ ਸਭ ਕੁਝ ਪਤਾ ਲੱਗਣਾ। ਭਉ ਚੂਕਾ ਨਿਰਭਉ ਹੋਏ ਵਸੇ, ਸਭ ਡਰ ਖਤਮ। ਇਸ ਦੁਨੀਆ ਵਿੱਚ ਨਿਰਭਉ ਦਾ ਸਿਮਰਨ ਕਰਦਿਆਂ ਕਰਦਿਆਂ ਫਿਰ ਉਹ ਜਨ, ਉਹ ਸੇਵਕ ਨਿਰਭਉ ਹੋ ਕੇ ਵਸਦਾ ਇਸ ਸੰਸਾਰ ਵਿੱਚ। ਜਿਹਨੂੰ ਆਪਾਂ ਕਹਿੰਦੇ ਆ ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਉਠਤ ਰਾਖਾ ਏਕ ਹਮਾਰਾ ਸੁਆਮੀ, ਸਗਲ ਕਟਾਂ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂ ਬਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਐਸੀ ਕਿਰਪਾ ਹੋਏਗੀ ਫਿਰ। ਭਉ ਚੂਕਾ ਨਿਰਭਉ ਹੋਏ ਵਸੇ, ਸਗਲ ਬਿਆਧ ਮਨ ਤੇ ਖੈ ਨਸੇ। ਸਭ ਮਾਨਸਿਕ ਰੁਕਾਵਟਾਂ ਮਨ ਤੋਂ ਖੈ, ਖੈ ਦਾ ਅਰਥ ਹੁੰਦਾ ਨਾਸ਼ ਹੋ ਗਈਆਂ। ਜਿਸ ਕਾ ਸਾ ਤਿਨ ਕਿਰਪਾ ਧਾਰੀ। ਜਿਸ ਗੁਰੂ ਦਾ ਹੈ ਸੀ ਨਾ, ਆਪਾਂ ਟੁੱਟ ਗਏ ਆ। ਅੱਜ ਆਪਾਂ ਅਵੇਸ਼ਲੇ ਹੋ ਗਏ ਆ ਗੁਰਬਾਣੀ ਪੜ੍ਹਨ ਵੱਲੋਂ। ਪਰ ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਭਾਈ, ਜਿਸ ਗੁਰੂ ਦਾ ਹੈ ਸੀ ਨਾ, ਤਿਨ ਕਿਰਪਾ ਧਾਰੀ, ਉਹਨੇ ਹੀ ਕਿਰਪਾ ਕੀਤੀ ਹੈ ਆਪ। ਸਾਧ ਸੰਗ ਜਪ ਨਾਮ ਮੁਰਾਰੀ। ਜਿਸ ਨੇ ਮੁਰਦੈਂਤ ਨੂੰ ਮਾਰਿਆ ਸੀ ਉਹਨੂੰ ਕਹਿੰਦੇ ਆ ਮੁਰਾਰੀ। ਮੁਰਾਰੀ ਪ੍ਰਭੂ ਦਾ ਇੱਕ ਸਫਾਤੀ ਨਾਮ ਹੈ ਜੀ। ਗੁਰੂ ਦੇ ਸੰਗ ਨਾਲ ਹੰਕਾਰ ਰੂਪੀ ਦੈਂਤ ਨੂੰ ਮਾਰਨ ਵਾਲੇ ਮੁਰਾਰੀ ਦਾ ਨਾਮ ਜਪਣਾ ਕਰ। ਥਿਤ ਪਾਈ ਚੂਕੇ ਭਰਮ ਗਵਨ। ਥਿਤ ਪਾਈ ਦਾ ਅਰਥ ਹੁੰਦਾ ਟਿਕਾ। ਜਦੋਂ ਮਨ ਵਿੱਚ ਪੂਰਾ ਟਿਕਾ ਆ ਜਾਂਦਾ, ਮਨ ਚੜ੍ਹਦੀ ਕਲਾ ਵਿੱਚ ਹੋ ਜਾਂਦਾ, ਮਨ ਦੀ ਭਟਕਣਾ ਮੁੱਕ ਜਾਣੀ, ਉਹਨੂੰ ਕਹਿੰਦੇ ਆ ਥਿਤ ਪਾਈ। ਚੂਕੇ ਭਰਮ ਗਵਨ, ਟਿਕਾ ਲੱਭ ਲਿਆ, ਸਭ ਭਟਕਣਾ ਖਤਮ ਹੋ ਗਈ। ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਫਿਰ ਉੱਥੇ ਖੁਸ਼ੀ ਗਮੀ ਇੱਕ ਬਰਾਬਰ ਹੋ ਜਾਂਦੀ ਹੈ ਜੀ, ਭਟਕਣਾ ਮੁੱਕ ਜਾਂਦੀ ਹੈ। ਚੂਕੇ ਭਰਮ ਗਵਨ, ਆਉਣ ਜਾਣ ਦੇ ਗਵਨ ਦਾ ਜਿਹੜਾ ਪੈਂਡਾ ਸੀ ਨਾ, ਉਹ ਖਤਮ ਹੋ ਗਿਆ। ਸੁਨ ਨਾਨਕ ਹਰ ਹਰ ਜਸ ਸਰਵਨ। ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਹਰੀ ਦਾ ਜਸ ਕੰਨਾਂ ਨਾਲ ਸੁਣ ਕੇ ਫਿਰ ਮਨ ਟਿਕ ਜਾਂਦਾ, ਮਨ ਟਿਕ ਜਾਂਦਾ, ਮਾਨਸਿਕ ਕਲੇਸ਼ ਦੂਰ ਹੋ ਗਏ ਨੇ ਸਾਰੇ। ਫਿਰ ਇਹ ਸਮਝ ਆ ਜਾਂਦੀ ਹੈ ਜੀ, ਨਿਰਗੁਣ ਆਪ ਸਰਗੁਣ ਭੀ ਓਹੀ, ਨਿਰਗੁਣ ਆਪ ਸਰਗੁਣ ਭੀ ਓਹੀ।
ਨਿਰਗੁਣ ਆਪ ਸਰਗੁਣ ਭੀ ਓਹੀ, ਨਿਰਗੁਣ ਆਪ ਸਰਗੁਣ ਭੀ।